ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਦੀ ਤਾਂ ਉਹਨਾਂ ਨੇ 11 ਸਵਾਲਾਂ ਦੀ ਇੱਕ ਸੂਚੀ ਤਿਆਰ ਕੀਤੀ ਹੈ ਕਿ ਅਸੀਂ ਬੀਜੇਪੀ ਲੀਡਰਾਂ ਨੂੰ 11 ਸਵਾਲ ਕਰਾਂਗੇ। ਕਿਸਾਨਾਂ ਨੇ ਇੱਕ ਕਾਲ ਦਿੱਤੀ ਹੋਈ ਸੀਗੀ ਕਿ ਅੱਜ ਉਹਨਾਂ ਨੇ ਟ੍ਰੇਨਾਂ ਰੋਕਣੀਆਂ ਸੀ।
ਉਮੀਦਵਾਰਾਂ ਨੂੰ ਹਰਾਉਣ ਦੀ, ਉਮੀਦਵਾਰਾਂ ਦੀ ਵਿਰੋਧਤਾ ਕਰਨ ਦੀ, ਬੀਜੇਪੀ ਦੇ ਉਮੀਦਵਾਰਾਂ ਦੀ ਵਿਰੋਧਤਾ ਕਰਨ ਦੀ, ਕਾਲੀਆਂ ਝੰਡੀਆਂ ਦਿਖਾਉਣ ਦੀ ਕਾਰਵਾਈ ਤਾਂ ਖੈਰ ਚੱਲ ਰਹੀ ਆ।
ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਦੀ ਤਾਂ ਉਹਨਾਂ ਨੇ 11 ਸਵਾਲਾਂ ਦੀ ਇੱਕ ਸੂਚੀ ਤਿਆਰ ਕੀਤੀ ਹੈ ਕਿ ਅਸੀਂ ਬੀਜੇਪੀ ਲੀਡਰਾਂ ਨੂੰ 11 ਸਵਾਲ ਕਰਾਂਗੇ, ਉਹਨਾਂ ਤੋਂ 11 ਜਵਾਬ ਮੰਗਾਂਗੇ। ਤੇ ਜਿਹੜੇ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਲੀਡਰ ਨੇ, ਉਮੀਦਵਾਰ ਨੇ, ਜਿਵੇਂ ਹੰਸਰਾਜ ਹੰਸ, ਉਹ ਕਹਿੰਦੇ ਮੈਨੂੰ ਤਾਂ ਕਿਸਾਨਾਂ ਦੀਆਂ ਅੱਖਾਂ ਦੇ ਵਿੱਚ ਪਿਆਰ ਨਜ਼ਰ ਆਉਂਦਾ ਹੈ। ਤੇ ਇਸ ਤੋਂ ਇਲਾਵਾ ਕਿਸਾਨਾਂ ਨੇ ਇੱਕ ਕਾਲ ਦਿੱਤੀ ਹੋਈ ਸੀਗੀ ਕਿ ਅੱਜ ਉਹਨਾਂ ਨੇ ਟ੍ਰੇਨਾਂ ਰੋਕਣੀਆਂ ਸੀ, ਰੇਲ ਰੋਕੋ ਅੰਦੋਲਨ ਹੋਣਾ ਸੀ, ਪਰ ਉਹ ਰੇਲ ਰੋਕੋ ਅੰਦੋਲਨ ਮੁਲਤਵੀ ਕਰ ਦਿੱਤਾ ਗਿਆ ਹੈ। 16 ਤੱਕ, ਯਾਨੀ 16 ਅਪ੍ਰੈਲ ਤੱਕ ਰੇਲਾਂ ਦੀ ਆਵਾਜਾਈ ਬਿਨਾਂ ਕਿਸੇ ਵਿਘਨ ਤੋਂ ਚੱਲਦੀ ਰਹੇਗੀ। ਤੇ 11 ਸਵਾਲ ਕਿਹੜੇ ਨੇ ਉਹ ਕਿਸਾਨਾਂ ਨੇ ਪੁੱਛਣੇ ਨੇ।
ਜੋ 11 ਸਵਾਲ ਜਿਹੜੇ ਹੈਗੇ, ਜਿੱਦਾਂ ਕਿ ਆਪਾਂ ਇੱਕ ਤਾਂ MSP ਦਾ ਹੈਗਾ, ਕਿਸਾਨਾਂ ਦੇ ਦਾ ਤੁਸੀਂ 700-700 ਕਿਸਾਨ ਮਾਰਤੇ ਤੁਸੀਂ, ਦੂਜੇ ਪਾਸੇ ਤੁਸੀਂ ਇੱਥੇ ਬੰਬ ਸੁੱਟੇ ਆ, ਸਮੋਕ ਬੰਬ ਬਾਰਡਰਾਂ ਦੇ ਉੱਪਰ, ਤੀਜੇ ਪਾਸੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ, ਚੌਥੇ ਪਾਸੇ ਜਿਹੜਾ ਉਹ ਉੱਥੇ ਲਖੀਮਪੁਰ ਖੀਰੀ ਦਾ ਮਾਮਲਾ ਸੀਗਾ, ਉਹ ਤੁਸੀਂ ਕਿਵੇਂ ਨਹੀਂ ਲਿਆ ਹੈਗਾ, ਤੁਸੀਂ ਉਹਨੂੰ ਰਿਜ਼ਾਈਨ ਕਰਾਉਣਾ ਸੀਗਾ, ਉਹ ਰਿਜ਼ਾਈਨ ਨਹੀਂ ਕੀਤਾ ਅਜੇ ਮਿਸ਼ਰਾ ਟੈਣੀ ਨੇ।
ਹੂੰ ਹੂੰ
ਤੇ ਜਿਹੜਾ ਸ਼ੁਭਕਰਨ ਦਾ ਮਾਮਲਾ ਵੀ ਇਹਨਾਂ ਨੇ ਚੱਕਿਆ। ਕਈ ਸਾਰੇ 11 ਮੁੱਦੇ ਨੇ ਜਿਹੜੇ ਕਿ ਬੀਜੇਪੀ ਨੂੰ ਘੇਰ ਰਹੇ ਨੇ ਉਹ। ਵੈਸੇ ਉਮੀਦਵਾਰਾਂ ਨੂੰ ਹਰਾਉਣ ਦੀ, ਉਮੀਦਵਾਰਾਂ ਦੀ ਵਿਰੋਧਤਾ ਕਰਨ ਦੀ, ਬੀਜੇਪੀ ਦੇ ਉਮੀਦਵਾਰਾਂ ਦੀ ਵਿਰੋਧਤਾ ਕਰਨ ਦੀ, ਕਾਲੀਆਂ ਝੰਡੀਆਂ ਦਿਖਾਉਣ ਦੀ ਕਾਰਵਾਈ ਤਾਂ ਖੈਰ ਚੱਲ ਰਹੀ ਆ।
ਹੂੰ
ਪੂਰੇ ਜਿਹੜਾ ਭਾਰਤ ਵਿੱਚ ਕਿਸਾਨ ਭਾਜਪਾ ਦੇ ਵਿਰੋਧ ਵਿੱਚ ਕੰਮ ਕਰ ਰਿਹਾ ਹੈ, ਕਿਸਾਨ ਪੂਰਾ ਕਿਸਾਨ ਭਾਜਪਾ ਦੇ ਵਿਰੁੱਧ ਹੈਗੇ ਆ ਨੰਬਰ 1, ਮਜ਼ਦੂਰ ਭਾਜਪਾ ਦੇ ਵਿਰੁੱਧ ਹੈਗੇ ਆ ਨੰਬਰ 2, ਮੁਲਾਜ਼ਮ ਭਾਜਪਾ ਦੇ ਵਿਰੁੱਧ ਹੈਗੇ ਆ ਨੰਬਰ 3, ਅਗਨੀਵੀਰ ਜਿਹੜੇ ਨੌਜਵਾਨ ਆ ਭਾਜਪਾ ਦੇ ਵਿਰੁੱਧ ਹੈਗੇ ਆ ਨੰਬਰ 4,
ਹੂੰ ਹੂੰ ਹੂੰ
ਔਰਤਾਂ, ਮੁਸਲਮਾਨ, ਘੱਟ ਗਿਣਤੀ, ਦਲਿਤ ਇਹ ਭਾਜਪਾ ਦੀ ਵਿਰੋਧਤਾ ਕਰ ਰਹੇ ਆ। ਹੁਣ ਤੁਸੀਂ ਇੱਕ ਰਾਮ ਚੰਦ ਅਠਾਵਲੇ ਬੰਦਾ ਹੈਗਾ, ਦਲਿਤ ਨੇਤਾ ਉਹ ਰਾਮਦਾਸ ਅਠਾਵਲੇ,
ਹੂੰ ਹੂੰ
ਉਹ ਕਹਿੰਦਾ ਵੀ ਤੁਸੀਂ ਮੈਥੋਂ ਲਿਖਵਾ ਲਓ, ਮੈਥੋਂ ਲਿਖਵਾ ਲਓ ਤੁਸੀਂ, ਜੇਕਰ ਭਾਰਤੀ ਜਨਤਾ ਪਾਰਟੀ ਸਰਕਾਰ ਬਣ ਗਈ ਭਾਰਤ ਵਿੱਚ ਸੰਵਿਧਾਨ ਨਹੀਂ ਬਦਲੇਗੀ, ਜੇ ਸੰਵਿਧਾਨ ਬਦਲੇਗੀ ਉਹ ਤਾਂ ਮੈਂ ਰਿਜ਼ਾਈਨ ਕਰ ਦਾਂਗਾ।
ਠੀਕ ਹੈ ਜੀ ਗੱਲ, ਉਮਰ ਅਠਾਵਲੇ ਕਹਿ ਰਹੇ ਨੇ। ਉਹਨੂੰ ਇੱਕ ਸਵਾਲ ਕਰਿਆ ਹੈ ਇੱਕ ਪੱਤਰਕਾਰ ਨੇ ਕੀਤਾ ਉਹਨੂੰ ਕਿ ਭਰਾਵਾ, ਤੁਸੀਂ ਐਨੇ ਜਣੇ ਸ਼ਡਿਊਲਡ ਕਾਸਟ ਐਮਪੀ ਹੋ ਬੀਜੇਪੀ ਦੇ ਵਿੱਚ, ਤੁਹਾਨੂੰ ਬਣਾਇਆ ਐਮਪੀ ਉਹਨਾਂ ਨੇ, ਤੁਸੀਂ ਅੱਜ ਤੱਕ ਜੋ ਭਾਰਤ ਵਿੱਚ ਦਲਿਤਾਂ ਦੇ ਨਾਲ ਜੋ ਬਦਤਮੀਜ਼ੀ ਹੋ ਰਹੀ ਹੈ, ਦਲਿਤਾਂ ਦੇ ਨਾਲ ਜੋ ਮਾੜਾ ਹੋ ਰਿਹਾ ਭਾਰਤ ਵਿੱਚ, ਸੰਵਿਧਾਨ ਦੇ ਐਂਟੀ ਕੰਮ ਹੋ ਰਿਹਾ, ਤੁਸੀਂ ਕਦੇ ਸਵਾਲ ਚੁੱਕਿਆ ਬੀਜੇਪੀ ਸਰਕਾਰ ਦੇ ਵਿੱਚ? ਇੱਕ ਵੀ ਸਵਾਲ ਤੁਹਾਡਾ ਹੈਗਾ ਕੋਈ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ? ਤੁਸੀਂ ਕੌਣ ਹੋ? ਤੁਸੀਂ ਤਾਂ ਸੀਰੀ ਹੋ ਪਾਰਟੀ ਦੇ। ਸੀਰੀ ਦੀ ਕੀ ਵੈਲਿਊ ਆ ਪਾਰਟੀ ਦੇ ਵਿੱਚ ਕੰਮ ਕਰਨ ਦੀ? ਤੁਹਾਡੀ ਕਿੱਥੇ ਮੰਨੀ ਜਾਊ ਗੱਲ ਉੱਥੇ? ਜਿਹਨਾਂ ਨੂੰ ਭਾਰਤੀ ਸੰਵਿਧਾਨ ਬਦਲਣਾ ਹੈਗਾ, ਤੁਹਾਡੀ ਕੌਣ ਮੰਨੇਗਾ ਜੀ ਉਹ? ਇੱਕ ਅਠਾਵਲੇ ਦੀ ਕੀ ਵੈਲਿਊ ਇੱਥੇ ਜੀ? ਇਹ ਗੱਲਾਂ ਜਿਹੜੀਆਂ ਹੈਗੀਆਂ ਇਹ ਵੀ ਸਾਹਮਣੇ ਆ ਰਹੀਆਂ ਨੇ। ਅਸਲ 'ਚ ਸਾਡਾ ਅਸੀਂ ਕੀ ਸਿਸਟਮ ਹੈਗਾ, ਅਸੀਂ ਜਿਵੇਂ ਕਿਸਾਨ ਕਰਦੇ ਆ, ਐਦਾਂ ਵੱਖ-ਵੱਖ ਧਿਰਾਂ ਦੇ ਬੰਦੇ ਭਾਜਪਾ ਦੇ ਵਿਰੁੱਧ ਨੇ। ਪੱਛਮੀ ਬੰਗਾਲ ਦੇ ਵਿੱਚ ਭਾਜਪਾ ਡਾਊਨ ਜਾ ਰਹੀ ਆ, ਕੇਰਲਾ ਵਿੱਚ ਡਾਊਨ ਜਾ ਰਹੀ ਆ, ਕਰਨਾਟਕਾ ਵਿੱਚ ਡਾਊਨ ਜਾ ਰਹੀ ਆ, ਬਿਹਾਰ ਵਿੱਚ ਡਾਊਨ ਜਾ ਰਹੀ ਆ, ਤਾਮਿਲਨਾਡੂ ਵਿੱਚ ਡਾਊਨ ਜਾ ਰਹੀ ਆ, ਤੇਲੰਗਾਨਾ ਵਿੱਚ ਡਾਊਨ ਜਾ ਰਹੀ ਆ, ਅੱਜ ਕੱਲ੍ਹ ਤਾਂ ਮਹਾਰਾਸ਼ਟਰ ਵੀ ਆ ਗਿਆ, ਡਾਊਨ ਜਾ ਰਹੀ ਆ। ਪੰਜਾਬ ਵਿੱਚ ਡਾਊਨ ਖਤਮ ਹੋ ਰਹੀ ਆ, ਪੰਜਾਬ ਵਿੱਚ ਇੱਕ ਵੀ ਸੀਟ ਨਹੀਂ ਆਉਂਦੀ ਭਾਜਪਾ ਦੀ। ਹਿਮਾਚਲ 'ਚ ਡਾਊਨ ਜਾ ਰਹੀ ਆ, ਜੰਮੂ ਕਸ਼ਮੀਰ 'ਚ ਡਾਊਨ ਜਾ ਰਹੀ ਆ, ਯੂਪੀ ਵਿੱਚ ਅਪ ਹੈ, ਯੂਪੀ ਵਿੱਚ ਵਧੀਆ ਹੈ ਭਾਜਪਾ ਦਾ ਪ੍ਰਦਰਸ਼ਨ, ਮੱਧ ਪ੍ਰਦੇਸ਼ 'ਚ ਬਰਾਬਰ ਦਾ ਕੰਮ ਚੱਲ ਰਿਹਾ। ਠੀਕ ਹੈ ਨਾ ਜੀ? ਤੇ ਪੱਛਮੀ, ਮੈਂ ਪਹਿਲਾਂ ਵੀ ਕਹਿ ਚੁੱਕਾ, ਪੱਛਮੀ ਬੰਗਾਲ 'ਚ ਡਾਊਨ ਜਾ ਰਹੀ ਆ। ਤੇ ਕਿੱਥੇ 400 ਸੀਟਾਂ ਆਉਣਗੀਆਂ ਬੀਜੇਪੀ ਦੀਆਂ? ਕਿੱਥੇ ਸੀਟਾਂ ਆਉਣਗੀਆਂ? ਇਹ ਤਾਂ ਨਾ ਤੁਹਾਡੇ ਅਖਬਾਰਾਂ ਦੇ, ਜਿਹੜੇ ਅਖਬਾਰਾਂ ਦੇ ਪੱਤਰਕਾਰ ਫਿਰਦੇ ਆ, ਉਹਨਾਂ ਦੀ ਰਿਪੋਰਟਾਂ ਨੇ, ਉਹਨਾਂ ਮੁਤਾਬਕ ਕਹਿ ਰਿਹਾ ਤੁਹਾਨੂੰ ਮੈਂ ਗੱਲ ਇਹ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।